ਦਸਤੇ ਠਹਿਰਾਏ ਗਏ ਨੇ, ਫੌਜੀ ਠਹਿਰੇ ਹੋਏ ਨੇ, ਜਿਨ੍ਹਾਂ ਨੂੰ ਆਪਾਂ ਅਰਧ ਸੈਨਿਕ ਵੀ ਕਹਿ ਦਿੰਦੇ ਆ, ਉਹ ਠਹਿਰੇ ਨੇ ਤੇ ਕਹਿੰਦੇ ਉਹ ਨਸ਼ੇ ਨੁਸ਼ੇ ਦਾ ਸੇਵਨ ਵੀ ਕਰਦੇ ਨੇ। ਤਾਂ ਗੁਰੂ ਘਰ ਦੀ ਸਰਾਂ ਦੇ ਵਿੱਚ ਇਹ ਕਿੰਨਾ ਕੁ ਜਾਇਜ਼ ਆ, ਇਸ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਤੇ ਦੂਜੇ ਪਾਸੇ ਇੱਕ ਜਿਹੜਾ ਉੱਥੋਂ ਦਾ ਮੈਨੇਜਰ ਆ, ਉਹਨੂੰ ਵੀ ਸਸਪੈਂਡ ਕਰ ਦਿੱਤਾ।
ਗਿਆਨੀ ਰਘਵੀਰ ਸਿੰਘ ਨੇ ਫਿਰ ਇਹ ਫੈਸਲਾ ਕੀਤਾ ਕਿ ਤੁਸੀਂ ਇਹ ਕੀ ਕਰ ਰਹੇ ਹੋ, ਉਹ ਨਸ਼ੇ ਉਹ ਕਰਦੇ ਆ। ਹਰਿਆਣਾ ਵਾਲੀ ਪੁਲਿਸ ਨਾ ਬੀੜੀਆਂ ਪੀਂਦੀ ਆ, ਮਤਲਬ ਕਹਿਣ ਦਾ ਭਾਵ ਬੀੜੀਆਂ ਉਹ ਪੀਂਦੇ ਆ, ਜਰਦਾ ਉਹ ਖਾਂਦੇ ਆ, ਨਸ਼ੇ ਉਹ ਕਰਦੇ ਆ, ਤੇ ਉਹ ਸਰਾਵਾਂ ਦੇ ਵਿੱਚ ਗੁਰਦੁਆਰਾ ਸਾਹਿਬ ਸਰਾਵਾਂ 'ਚ ਰਹਿੰਦੇ। ਬੇਸ਼ੱਕ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਬਣਾਈ ਹੋਈ ਆ, ਉਹ ਵੀ ਖੱਟੜ ਸਾਹਿਬ ਦਾ ਰਹਿਮੋ ਕਰਮ ਤੇ ਬਣੀ ਹੋਈ ਆ ਉਹ, ਪਰ ਫਿਰ ਵੀ ਇੱਕ ਸਿੱਖ ਮਰਿਆਦਾ ਦਾ ਸਿੱਖ ਮਰਿਆਦਾ ਹੁੰਦਾ।
ਹੂੰ ਹੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਹਰਿਆਣਾ ਦੀ ਕਮੇਟੀ ਨੂੰ ਚੰਗੀ ਝਾੜ ਪਾਈ ਹੈ, ਇਤਰਾਜ਼ ਜ਼ਾਹਰ ਕੀਤਾ ਹੈ। ਮਾਮਲਾ ਇਹ ਹੈ ਕਿ ਉੱਥੇ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ ਨੇ ਕਮੇਟੀ ਦੇ ਨਾਲ ਸੰਬੰਧਿਤ, ਉਹਨਾਂ ਦੇ ਵਿੱਚ ਨੀਮ ਸੁਰੱਖਿਆ ਦਸਤੇ ਠਹਿਰਾਏ ਗਏ ਨੇ, ਫੌਜੀ ਠਹਿਰੇ ਹੋਏ ਨੇ, ਜਿਨ੍ਹਾਂ ਨੂੰ ਆਪਾਂ ਅਰਧ ਸੈਨਿਕ ਵੀ ਕਹਿ ਦਿੰਦੇ ਆ, ਉਹ ਠਹਿਰੇ ਨੇ ਤੇ ਕਹਿੰਦੇ ਉਹ ਨਸ਼ੇ ਨੁਸ਼ੇ ਦਾ ਸੇਵਨ ਵੀ ਕਰਦੇ ਨੇ। ਤਾਂ ਗੁਰੂ ਘਰ ਦੀ ਸਰਾਂ ਦੇ ਵਿੱਚ ਇਹ ਕਿੰਨਾ ਕੁ ਜਾਇਜ਼ ਆ, ਇਸ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਤੇ ਦੂਜੇ ਪਾਸੇ ਇੱਕ ਜਿਹੜਾ ਉੱਥੋਂ ਦਾ ਮੈਨੇਜਰ ਆ, ਉਹਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ਦੇਖੋ ਇਹ ਵੀ ਦੇਖੋ ਇੱਕ ਕਿੱਡੀ ਆਪਾ ਵਿਰੋਧੀ ਗੱਲ ਹੈਗੀ ਆ ਧਰਮਿੰਦਰ ਜੀ, ਸਾਡੇ ਖਿਲਾਫ ਇੱਕ ਮੁਹਿੰਮ ਚਲਾ ਰੱਖੀ ਆ ਕੇਂਦਰ ਸਰਕਾਰ ਨੇ, ਸਾਡੇ ਖਿਲਾਫ, ਕਿਸਾਨਾਂ ਦੇ ਖਿਲਾਫ, ਉਹਨਾਂ ਦੇ ਵਿਰੁੱਧ ਗੋਲੀਆਂ ਚਲਾਈ ਜਾ ਰਹੀਆਂ ਨੇ।
ਹੂੰ ਹੂੰ
ਦੂਜੇ ਪਾਸੇ ਸਾਡੇ ਹੀ ਗੁਰਦੁਆਰਿਆਂ ਦੇ ਵਿੱਚ ਉਹ ਬੰਦੇ ਜਿਹੜੇ ਕਿ ਸਾਡੇ ਗੋਲੀਆਂ ਚਲਾ ਰਹੇ ਨੇ, ਉਹਨਾਂ ਨੂੰ ਠਹਿਰਾਇਆ ਜਾ ਰਿਹਾ ਹੈ ਨਾ। ਇਹ ਕਿੱਡੀ ਬੜੀ ਕਿੱਡੀ ਅਲੋਕਾਰੀ ਗੱਲ ਆ। ਸਾਡੇ ਘਰ ਢਾਉਣਾ ਚਾਹੁੰਦੇ ਆ ਉਹ, ਸਾਡੇ ਘਰ ਖਤਮ ਕਰਨਾ ਚਾਹੁੰਦੇ ਆ ਉਹ, ਤੇ ਸਾਡੇ ਘਰਾਂ ਨੂੰ ਖਤਮ ਕਰਨ ਵਾਲੇ ਬੰਦੇ ਸਾਡੇ ਘਰ 'ਚ ਠਹਿਰੇ ਹੋਏ ਨੇ, ਉੱਥੇ ਆਰਾਮ ਕਰ ਰਹੇ ਨੇ ਸਾਡੇ ਸਰਾਵਾਂ ਦੇ ਵਿੱਚ। ਸ੍ਰੀ ਅਕਾਲ ਤਖਤ ਸਾਹਿਬ ਕੋਲ ਰਿਪੋਰਟ ਪਹੁੰਚ ਗਈ ਇਹ। ਗਿਆਨੀ ਰਘਵੀਰ ਸਿੰਘ ਨੇ ਫਿਰ ਇਹ ਫੈਸਲਾ ਕੀਤਾ ਕਿ ਤੁਸੀਂ ਇਹ ਕੀ ਕਰ ਰਹੇ ਹੋ, ਉਹ ਨਸ਼ੇ ਉਹ ਕਰਦੇ ਆ। ਹਰਿਆਣਾ ਵਾਲੀ ਪੁਲਿਸ ਨਾ ਬੀੜੀਆਂ ਪੀਂਦੀ ਆ, ਹਰਿਆਣੇ ਪੁਲਿਸ ਦੇ ਚੁਟਕਲੇ ਬਣੇ ਹੋਏ ਨੇ ਵੀ ਹਰਿਆਣਾ ਦੇ ਪੁਲਿਸ ਦੇ ਰਿਸ਼ਵਤ ਕੋਈ ਜ਼ਿਆਦਾ ਵੱਡੀ ਨਹੀਂ ਹੁੰਦੀ, ਕਹਿੰਦੇ ਦੋ ਬੀੜੀਆਂ ਪਿਲਾ ਦਿਓ ਉਹਨਾਂ ਨੂੰ, ਛੱਡ ਦਿੰਦੇ ਆ ਬੰਦੇ ਨੂੰ, ਕਹਿੰਦੇ ਇਹ ਚੁਟਕਲੇ ਬਣੇ ਹੋਏ ਨੇ।
ਹੂੰ
ਮਤਲਬ ਕਹਿਣ ਦਾ ਭਾਵ ਬੀੜੀਆਂ ਉਹ ਪੀਂਦੇ ਆ, ਜਰਦਾ ਉਹ ਖਾਂਦੇ ਆ, ਨਸ਼ੇ ਉਹ ਕਰਦੇ ਆ, ਤੇ ਉਹ ਸਰਾਵਾਂ ਦੇ ਵਿੱਚ ਗੁਰਦੁਆਰਾ ਸਾਹਿਬ ਸਰਾਵਾਂ 'ਚ ਰਹਿੰਦੇ ਆ।
ਹੂੰ
ਇਹ ਉਹ ਵੀ ਸਾਡੇ ਵਿਰੁੱਧ ਵਰਤੇ ਜਾ ਰਹੇ ਨੇ ਉਹ। ਤੇ ਉਸ ਸੰਦਰਭ ਦੇ ਵਿੱਚ ਫਿਰ ਇਹਦੀ ਜਾਂਚ ਹੋਈ। ਭੁਪਿੰਦਰ ਸਿੰਘ ਸੰਧ ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈਗਾ, ਉਸ ਨੇ ਇਹ ਫਿਰ ਕਮੇ ਪਹਿਲਾਂ ਤਾਂ ਕੀਤਾ ਮੁਅੱਤਲ ਮੈਨੇਜਰ ਨੂੰ, ਪੰਜੋਖਰਾ ਸਾਹਿਬ ਠਹਿਰੇ ਸੀ ਉਹ, ਪਹਿਲਾਂ ਤਾਂ ਕੀਤਾ ਮੁਅੱਤਲ ਮੈਨੇਜਰ ਨੂੰ, ਫਿਰ ਉਸ ਨੇ ਜਾਂਚ ਕਮੇਟੀ ਬਣਾਤੀ ਵੀ ਜਾਂਚ ਕਰੋ ਇਹਦਾ ਵੀ ਕਿਵੇਂ ਦਿੱਤਾ ਇਹਨਾਂ ਨੇ ਕਮਰੇ, ਜਿਹੜੀ ਸਲਾਹ ਦਿੱਤੀ ਕਿਵੇਂ ਉਹਨਾਂ ਨੂੰ, ਉੱਥੇ ਕਿਵੇਂ ਬੈਠੇ ਨੇ ਉਹ।
ਹੂੰ
ਬੇਸ਼ੱਕ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਬਣਾਈ ਹੋਈ ਆ, ਉਹ ਵੀ ਖੱਟੜ ਸਾਹਿਬ ਦਾ ਰਹਿਮੋ ਕਰਮ ਤੇ ਬਣੀ ਹੋਈ ਆ ਉਹ, ਪਰ ਫਿਰ ਵੀ ਇੱਕ ਸਿੱਖ ਮਰਿਆਦਾ ਤਾਂ ਸਿੱਖ ਮਰਿਆਦਾ ਹੁੰਦੀ ਹੈ ਜੀ।
ਹੂੰ ਬਿਲਕੁਲ ਜੀ, ਆਪਣੇ ਆਪ ਦੇ ਵਿੱਚ ਗਲਤ ਗੱਲ ਹੈ। ਵੈਸੇ ਅਜੇ ਤੱਕ ਇਸ ਮਾਮਲੇ ਦੇ ਉੱਤੇ ਕਿਤੇ ਸੁਣਿਆ ਨਹੀਂ ਹੈਗਾ ਕਿ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਹੋਰੀ ਵੀ ਬੋਲੇ ਹੋਣ, ਨਹੀਂ ਤਾਂ ਪਿੱਛੇ ਜੇ ਜਿਹੜੀਆਂ ਜਿੰਨੀਆਂ ਵੀ ਉਹਨਾਂ ਨੇ ਸੰਬੋਧਨ ਕੀਤੇ, ਜੋ ਕੁਝ ਕੀਤਾ, ਉਹ ਪੰਜੋਖਰਾ ਸਾਹਿਬ ਦੇ ਵਿੱਚ ਜਾ ਕੇ ਹੀ ਉਹ ਲਗਾਤਾਰ ਕਰਦੇ ਰਹੇ ਨੇ, ਸੰਗਤ ਨੂੰ ਵੀ ਸੰਬੋਧਨ ਕਰਦੇ ਰਹੇ ਨੇ, ਸਿੱਖ ਕੌਮ ਨੂੰ ਸੰਬੋਧਨ ਕਰਦੇ ਰਹੇ ਨੇ, ਪਰ ਇਸ ਮਾਮਲੇ ਦੇ ਉੱਤੇ ਉਹ ਨਹੀਂ ਬੋਲੇ ਜਾਂ ਕਿਤੇ ਬੋਲੇ ਹੋਣਗੇ ਸਾਡੇ ਧਿਆਨ 'ਚ ਨਹੀਂ, ਪਰ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਉਹਨਾਂ ਨੂੰ ਵੀ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।